85% ਮਸਲੇ ਅਸੀਂ ਹੱਲ ਕਰ ਚੁੱਕੇ ਹਾਂ। ਹੁਣ ਸਿਰਫ 15% ਮਸਲੇ ਆ, ਉਹ ਵੀ ਅਸੀਂ ਹੱਲ ਕਰੀ ਜਾਂਦੇ ਹਾਂ। ਰੋਜ਼ ਨਵੇਂ ਆ ਜਾਂਦੇ, ਪੁਰਾਣੇ ਹੱਲ ਹੋ ਜਾਂਦੇ, ਪਰ ਅਸੀਂ 85% ਮੇਨਟੇਨ ਕਰਦੇ ਹਾਂ। ਜਿਹੜੀ ਪਿੱਛੇ ਅਸੀਂ ਇੱਕ ਇੰਡਸਟਰੀ ਲਈ OTS ਲੈ ਕੇ ਆਏ ਹਾਂ, ਵਨ ਟਾਈਮ ਸੈਟਲਮੈਂਟ, ਇਹ ਇੰਡਸਟਰੀ ਦਾ 42 ਸਾਲ ਪੁਰਾਣਾ ਮੁੱਦਾ ਸੀ। 42 ਸਾਲ ਪੁਰਾਣਾ ਮੁੱਦਾ। ਇੰਡਸਟਰੀ ਵਾਲੇ ਜਿਹੜੇ PSIEC ਦੇ ਪਲਾਟ ਸੀਗੇ, ਉਹ ਕਹਿੰਦੇ ਰਹਿੰਦੇ ਸੀਗੇ, ਜੀ ਸਾਡਾ ਫੈਸਲਾ ਕਰਾ ਦਿਓ, ਅਸੀਂ ਜਦੋਂ ਬੈਂਕ 'ਚ ਜਾਂਦੇ ਹਾਂ ਸਾਨੂੰ ਪ੍ਰੋਬਲਮ ਆਂਦੀ, ਬੈਂਕਾਂ ਤੋਂ ਲੋਨ ਨਹੀਂ ਮਿਲਦੇ। ਉਹ ਪਿੱਛੇ ਸਾਡੀ ਸਰਕਾਰ ਨੇ ਇਹ ਬੜਾ ਵੱਡਾ ਉਪਰਾਲਾ ਕੀਤਾ ਔਰ ਇਹ OTS scheme ਲੈ ਕੇ ਆਏ ਆ। ਮੈਂ ਤੁਹਾਨੂੰ ਇਸ ਸਕੀਮ ਦਾ ਥੋੜ੍ਹਾ ਜਿਹਾ ਦੱਸਦਾ। ਇਹ ਜਿਹੜੇ ਪਲਾਟ ਹੋਲਡਰ ਸੀਗੇ, ਉਹਨਾਂ ਨੂੰ ਤਾਂ ਫਾਇਦਾ ਹੋਇਆ ਹੀ ਹੋਇਆ। ਜਿਨ੍ਹਾਂ ਨੇ ਸੋਚਿਆ ਹੋਇਆ ਸੀ ਕਿ ਅਸੀਂ ਇਨਵੈਸਟਮੈਂਟ ਲੈ ਕੇ ਆਣੀ ਹੈ ਪੰਜਾਬ ਵਿੱਚ, ਉਹ ਵੀ ਹੁਣ ਇਨਵੈਸਟਮੈਂਟ ਨਵੀਂ ਲੈ ਕੇ ਆ ਰਹੇ ਆ। ਉਹ ਸਿਰਫ ਐਸ ਕਰਕੇ ਲੈ ਕੇ ਆ ਰਹੇ ਆ ਕਿ ਉਹ ਦੇਖ ਰਹੇ ਆ ਕਿ ਜਿਹੜੀ ਸਾਡੀ ਸਰਕਾਰ ਹੈ, ਇਹ ਸਨਅਤਕਾਰਾਂ ਨੂੰ ਬਹੁਤ ਜ਼ਿਆਦਾ ਸਹੂਲਤਾਂ ਦਿੰਦੇ ਆ ਔਰ ਇਹ ਸਨਅਤਕਾਰਾਂ ਦੇ ਹੱਕ ਦੀ ਸਰਕਾਰ ਹੈਗੀ। ਇਹ PSIEC ਵਿੱਚ ਜਿਹੜੇ ਕਿ ਸਾਰੇ ਫੋਕਲ ਪੁਆਇੰਟ ਪੰਜਾਬ ਦੇ ਮੈਨੇਜ ਕਰਦੇ ਆ, ਸਾਰੇ ਫੋਕਲ ਪੁਆਇੰਟ ਜਿੰਨੇ ਵੀ ਅੱਜ ਤੱਕ ਲੱਗੇ ਆ, PSIEC ਨੇ ਲਗਾਏ ਆ, ਉਹਦੇ ਵਿੱਚ ਕਲੱਬਿੰਗ, ਡੀ ਕਲੱਬਿੰਗ, ਲੋਕਾਂ ਨੂੰ ਬੜੀ ਪ੍ਰੋਬਲਮ ਆਂਦੀ ਸੀ ਕਿ ਜੀ ਅਸੀਂ ਦੋ ਪਲਾਟਾਂ ਨੂੰ ਇਕੱਠੇ ਕਰਨਾ ਹੈ, ਉਹ PSIEC ਵਿੱਚ ਐਪਲੀਕੇਸ਼ਨ ਦੇਣੀ, ਕਿਸੇ ਦੀ ਕਰ ਦੇਣੀ, ਕਿਸੇ ਦੀ ਨਹੀਂ ਕਰਨੀ, ਅਫਸਰਾਂ ਦੀ ਮਰਜ਼ੀ ਹੁੰਦੀ ਸੀ। ਉਹਦੀ ਹੁਣ ਪਾਲਿਸੀ ਆ ਗਈ ਹੈ ਕਿ ਜਿਹੜਾ ਅਪਲਾਈ ਕਰੂਗਾ, ਇਸ ਪਾਲਿਸੀ ਦੇ ਹਿਸਾਬ ਨਾਲ ਇੰਨੇ ਪੈਸੇ ਜਮ੍ਹਾਂ ਕਰਾਏ ਤੇ ਉਹਨੂੰ ਪਰਮਿਸ਼ਨ ਮਿਲ ਜਾਣੀ ਆ। ਫਰੈਗਮੈਂਟੇਸ਼ਨ, ਕਿਸੇ ਕੋਲ ਵੱਡੇ ਪਲਾਟ ਹੈਗੇ ਆ, ਹੁਣ ਅਗਲਾ ਕਹਿੰਦਾ ਜੀ ਮੇਰੀ ਇੰਡਸਟਰੀ ਛੋਟੇ ਪਲਾਟ 'ਚ ਚੱਲ ਸਕਦੀ ਹੈ, ਮੈਂ ਬਾਕੀ ਦੇ ਪੈਸੇ ਕੈਸ਼ ਕਰਨਾ ਚਾਹੁੰਦਾ, ਜਾਂ ਉਹਦੀ ਛੇ ਇੰਡਸਟਰੀਆਂ ਲੱਗ ਸਕਦੀਆਂ। ਹੁਣ PSIEC ਨੇ ਅਲਾਟ ਕੀਤਾ ਸੀ ਇੱਕ ਇੰਡਸਟਰੀ ਲਈ, ਅੱਜ ਉਹਦੇ 'ਚ ਛੇ ਇੰਡਸਟਰੀਆਂ ਲੱਗ ਸਕਦੀਆਂ, ਅੱਠ ਲੱਗ ਸਕਦੀਆਂ, ਛੋਟੇ ਪਲਾਟ ਕੱਟ ਕੇ ਉਹ ਫਰੈਗਮੈਂਟੇਸ਼ਨ ਅਲਾਉ ਕਰਤੀ। ਕਈਆਂ ਦੇ ਪਲਾਟ ਕੈਂਸਲ ਹੋ ਗਏ, ਜਿਨ੍ਹਾਂ ਨੇ ਕੋਈ ਪੈਸੇ ਨਹੀਂ ਦਿੱਤੇ ਸੀ ਜਾਂ ਜਿਨ੍ਹਾਂ ਨੇ ਹਲੇ ਤੱਕ ਕੰਸਟਰਕਸ਼ਨ ਨਹੀਂ ਕੀਤੀ ਸੀ। ਉਹਦੀ ਐਪਲੇਟ ਅਥਾਰਟੀ ਬਣਾਤੀ, ਤੁਸੀਂ ਉਹਦੇ 'ਚ ਅਪੀਲ ਕਰੋ। ਉਹ ਐਪਲੇਟ ਅਥਾਰਟੀ ਅਸੂਲਾਂ ਦੇ ਜਿਹੜੇ ਵੀ ਕੋਈ ਰੂਲ ਬਣੇ ਹੋਏ ਆ, ਉਹਨਾਂ ਦੇ ਹਿਸਾਬ ਨਾਲ ਦੇਖਣਗੇ ਔਰ ਉਹਦੇ ਵਿੱਚ ਉਹ ਫੈਸਲਾ ਕਰ ਦੇਣਗੇ ਵੀ ਅਸੀਂ ਇਹ ਪਲਾਟ ਤੁਹਾਡਾ ਕੈਂਸਲ ਨਹੀਂ ਕਰਦੇ, ਤੁਸੀਂ ਸਾਡੇ ਸਾਰੇ ਪੈਸੇ ਜਮ੍ਹਾਂ ਕਰਾ ਦਿਓ। ਪਰ ਜੇ ਕੋਈ ਇਹੋ ਜਿਹਾ ਹੋਏਗਾ ਜਿਹੜਾ ਨਹੀਂ ਹੋਣ ਵਾਲਾ ਹੋਏਗਾ, ਉਹਨੂੰ ਕਾਰਨ ਦੱਸ ਦਿੱਤਾ ਜਾਏਗਾ। ਪਰ ਕੋਸ਼ਿਸ਼ ਕਰਾਂਗੇ ਅਸੀਂ ਵੱਧ ਤੋਂ ਵੱਧ ਹੋ ਜਾਣ।
ਇੱਕ ਜਦੋਂ ਪੀਐਸਆਈਸੀ ਪਹਿਲਾਂ ਪਲਾਟ ਦਿੰਦੀ ਸੀ, ਉਹ ਸਾਰੇ ਲੀਜ਼ ਹੋਲਡ ਦੇ ਸੀ। ਮਤਲਬ ਤੁਹਾਨੂੰ ਲੀਜ਼ ਹੋਲਡ ਸਮਝ ਲਓ, ਕਿਰਾਏ ਤੇ ਦਿੱਤੇ, ਚਾਹੇ ਕਿਰਾਇਆ ਘੱਟ ਸੀ ਜਾਂ ਕੁਝ ਸੀਗਾ, ਕੋਈ 99 ਸਾਲ ਦਾ, ਕੋਈ 60 ਸਾਲ ਦਾ। ਉਹ ਵੀ ਬੈਂਕਾਂ ਨੂੰ ਪ੍ਰੋਬਲਮ ਹੁੰਦੀ ਸੀ ਕਿ ਜੀ ਤੁਸੀਂ ਰਜਿਸਟਰੀ ਲੈ ਕੇ ਆਓ, ਫ੍ਰੀ ਹੋਲਡ ਲੈ ਕੇ ਆਓ। ਹੁਣ ਉਹਦੀ ਵੀ ਪਾਲਿਸੀ ਇੱਕ ਪੱਕੀ ਆ ਗਈ ਕਿ ਤੁਸੀਂ ਇੰਨੇ ਪੈਸੇ ਜਮ੍ਹਾਂ ਕਰਾਓ ਤੇ ਤੁਹਾਡਾ ਲੀਜ਼ ਹੋਲਡ ਤੋਂ ਫ੍ਰੀ ਹੋਲਡ ਹੋ ਜੂ, ਮਤਲਬ ਤੁਹਾਡੀ ਮਲਕੀਅਤ ਹੋਗੀ, ਤੁਸੀਂ ਕਿਸੇ ਨੂੰ ਟਰਾਂਸਫਰ ਕਰਨਾ ਹੈ, ਕੁਝ ਕਰਨਾ ਹੈ, ਤੁਸੀਂ ਰੈਵਨਿਊ ਡਿਪਾਰਟਮੈਂਟ ਕੋਲ ਜਾਓ, ਹੋ ਜਾਏਗਾ। ਉਹਦੇ ਵਿੱਚ ਕੀ ਹੁੰਦਾ ਸੀ, ਪਹਿਲਾਂ ਵੀ ਹੁੰਦੇ ਰਹੇ ਫ੍ਰੀ ਹੋਲਡ, ਪਰ ਪਹਿਲਾਂ ਕੀ ਹੁੰਦਾ ਸੀ, ਫ੍ਰੀ ਹੋਲਡ ਹੋ ਕੇ ਵੀ ਹਰ ਚੀਜ਼ ਲਈ ਪੀਐਸਆਈਸੀ ਕੋਲ ਜਾਣਾ ਪੈਂਦਾ ਸੀ। ਹੁਣ ਜੇ ਤੁਸੀਂ ਨਵੀਂ ਪਾਲਿਸੀ ਹੈ, ਅਸੀਂ ਹੋਰ ਨੋਟੀਫਿਕੇਸ਼ਨ ਲੈ ਕੇ ਆ ਰਹੇ ਹਾਂ ਕਿ ਜੇ ਤੁਸੀਂ ਫ੍ਰੀ ਹੋਲਡ ਕਰਾ ਲਿਆ ਲੀਜ਼ ਹੋਲਡ ਤੋਂ, ਤੁਹਾਨੂੰ ਦੁਬਾਰਾ ਪੀਐਸਆਈਸੀ ਦੀਆਂ ਪੌੜੀਆਂ ਨਹੀਂ ਚੜ੍ਹਨ ਦੀ ਲੋੜ, ਤੁਹਾਨੂੰ ਪੀਐਸਆਈਸੀ ਕੋਲ ਜਾਣ ਦੀ ਲੋੜ ਨਹੀਂ। ਸ਼ਾਇਦ ਤੁਹਾਨੂੰ ਇੱਕ ਅੱਧਾ ਕਾਗਜ਼ ਲੈਣਾ ਪਏਗਾ, ਜਿੱਦਾਂ ਨੋ ਡਿਊ ਸਰਟੀਫਿਕੇਟ ਹੈ, ਵੀ ਕੋਈ ਉਸ ਤੋਂ ਬਾਅਦ ਨਾ ਕੋਈ ਕੋਰਟ ਵੱਲੋਂ ਡਿਮਾਂਡ ਆਈ ਹੋਵੇ ਤੁਹਾਡੇ ਪਲਾਟਾਂ ਦੀ ਜਾਂ ਕੁਝ ਹੋਈ ਹੋਵੇ। ਪਰ ਉਹ ਵੀ ਤੁਸੀਂ ਜਿੱਥੇ ਬੈਠੇ ਹੋ ਆਨਲਾਈਨ ਅਪਲਾਈ ਕਰੋ, ਉਹਦੇ 'ਚ ਅਸੀਂ ਟਾਈਮ ਪੀਰੀਅਡ ਮੁਕੱਰਰ ਕਰ ਦਾਂਗੇ। ਜੇ ਉਸ ਟਾਈਮ ਪੀਰੀਅਡ 'ਚ ਨਹੀਂ ਜਵਾਬ ਆਇਆ, ਇਹਦਾ ਮਤਲਬ ਤੁਹਾਨੂੰ ਪਰਮਿਸ਼ਨ ਮਿਲ ਗਈ। ਮਤਲਬ ਇਹ ਨਹੀਂ ਕਿ ਹਰ ਵਾਰੀ ਐਪਲੀਕੇਸ਼ਨ ਦੇਣੀ ਹੈ, ਹਰ ਚੀਜ਼ ਦੀ ਨਵੀਂ ਪਰਮਿਸ਼ਨ ਲੈਣੀ, ਨਹੀਂ। ਇੱਕ ਵਾਰੀ ਤੁਸੀਂ ਫ੍ਰੀ ਹੋਲਡ ਕਰ ਲਿਆ। ਸੋ ਮੈਂ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਰਿਕੁਐਸਟ ਕਰਦਾ, ਜਿਨ੍ਹਾਂ ਦੇ ਫੋਕਲ ਪੁਆਇੰਟ 'ਚ ਪਲਾਟ ਹੈਗੇ, ਉਹ ਆਪਣਾ ਲੀਜ਼ ਹੋਲਡ ਤੋਂ ਜਿਹੜੀ ਪਾਲਿਸੀ ਨੋਟੀਫਿਕੇਸ਼ਨ ਅਸੀਂ ਜਾਰੀ ਕੀਤੀ ਹੈ, ਉਹਦੇ ਵਿੱਚ ਫ੍ਰੀ ਹੋਲਡ ਕਰਾ ਲੈਣ। ਇੱਕ ਜਿੰਨੇ ਪਲਾਟ ਖਾਲੀ ਸੀ, ਅੱਗੇ ਕੀ ਹੁੰਦਾ ਸੀ, ਇੱਕ ਵਾਰੀ ਆਕਸ਼ਨ ਕਰਤੀ, ਫੇਰ ਸਾਲ ਡੇਢ ਸਾਲ ਵੇਟ ਕਰਦੇ ਰਹੇ, ਜਿਹੜੇ ਨਹੀਂ ਕਿ ਫੇਰ ਆਕਸ਼ਨ ਕਰਾਂਗੇ ਨਾ। ਹੁਣ ਅਸੀਂ ਹਰ 2-3 ਮਹੀਨਿਆਂ ਬਾਅਦ, let us ਸੇ ਅਸੀਂ 100 ਪਲਾਟ ਦੀ ਆਕਸ਼ਨ ਲਗਾਤੀ, 100 ਚੋਂ 30 ਲੋਕਾਂ ਨੇ ਲੈ ਲਏ, 70 ਬਚ ਗਏ। ਅਸੀਂ ਹਰ 2-3 ਮਹੀਨਿਆਂ ਬਾਅਦ ਉਹਦੀ ਆਕਸ਼ਨ ਲਗਾਈ ਰੱਖਣੀ ਹੈ ਤਾਂ ਕਿ ਲੋਕਾਂ ਨੂੰ ਉਹ ਪਲਾਟ ਮਿਲਣ ਔਰ ਲੋਕੀ ਉੱਥੇ ਇੰਡਸਟਰੀ ਲਗਾਣ ਔਰ ਉੱਥੇ ਵਸੋਂ ਹੋਵੇ। ਅਸੀਂ ਕੋਈ ਵੀ, ਸਾਡਾ ਮਿੱਤਾ ਹੈ ਵੀ ਅਗਲੇ ਸਾਲ ਦੇ ਵਿੱਚ ਵਿੱਚ ਅਸੀਂ ਕੋਈ ਵੀ ਪਲਾਟ ਇਹੋ ਜਿਹਾ ਨਾ ਰੱਖੀਏ ਜਿਹੜਾ ਸਰਕਾਰ ਕੋਲ ਰਹਿ ਜਾਵੇ। ਅਸੀਂ ਆਪਸ 'ਚ ਡਿਸਕਸ ਕਰਾਂਗੇ, ਜੇ ਪਿਛਲੇ ਪ੍ਰਾਈਸ ਤੇ ਨਹੀਂ ਆਕਸ਼ਨ ਹੋਈ, ਉਹਦੀ ਪ੍ਰਾਈਸ ਵੀ ਘਟਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਇਹ ਸੋਚਾਂਗੇ ਕਿ ਸਾਡੀ ਸੋਚ ਇਹ ਹੈ ਵੀ ਹਰ ਪਲਾਟ ਦੇ ਉੱਤੇ ਕੋਈ ਨਾ ਕੋਈ ਇੰਡਸਟਰੀ ਲੱਗੇ। ਇੱਕ ਜਿੰਨੇ ਫੋਕਲ ਪੁਆਇੰਟ ਬਣੇ ਹੋਏ ਆ ਪੂਰੇ ਪੰਜਾਬ ਵਿੱਚ, ਸਾਰੇ ਅਪਗ੍ਰੇਡ ਹੋ ਰਹੇ ਆ। ਉਹਦੇ ਵਿੱਚ ਸੀਵਰੇਜ, ਉਹਦੇ ਵਿੱਚ ਕੀ ਨਾਮ, ਸੀਸੀਟੀਵੀ ਕੈਮਰਾਜ਼, ਪਾਣੀ ਦੀ ਸਪਲਾਈ ਬਰਾਬਰ ਸਾਰਿਆਂ ਨੂੰ ਮਿਲੇਗੀ, ਸਟਰੀਟ ਲਾਈਟਾਂ। ਇਹਦੇ ਲਈ 100 ਕਰੋੜ ਦਾ ਬਜਟ ਆਲਰੇਡੀ ਅਪਰੂਵ ਹੋ ਚੁੱਕਾ ਹੈ। ਉਹਦੇ ਵਿੱਚੋਂ ਕੋਈ 60 ਕਰੋੜ ਦੇ ਕਰੀਬ ਟੈਂਡਰ ਲੱਗ ਚੁੱਕੇ, ਲੱਗ ਚੁੱਕੇ ਮਤਲਬ ਹੋ ਚੁੱਕੇ ਹੈ, ਅਸੀਂ ਅਵਾਰਡ ਕਰ ਚੁੱਕੇ ਹਾਂ। 30-40 ਕਰੋੜ ਦੇ ਰਹਿੰਦੇ ਆ, ਉਹਦੇ ਵੀ ਸਾਰੇ ਜੋ ਮਤਲਬ ਜੋ ਜੋ ਉਹਦੇ ਵਿੱਚ ਕੰਮ ਹੋਣਾ ਹੈ, ਉਹਦੇ ਨਾਰਮਸ ਫਾਈਨਲ ਹੋ ਰਹੇ ਆ, ਉਹ ਵੀ ਜਲਦੀ ਤੋਂ ਜਲਦੀ ਅਸੀਂ ਕਰ ਦਾਂਗੇ। ਇਹ 100 ਕਰੋੜ ਰੁਪਇਆ ਸਿਰਫ ਉਹ ਫੋਕਲ ਪੁਆਇੰਟ ਹੈ ਜਿਹੜੇ ਪੀਐਸਆਈਸੀ ਦੇ ਅੰਡਰ ਆਉਂਦੇ ਆ। ਕੁਝ ਫੋਕਲ ਪੁਆਇੰਟ ਅਸੀਂ ਲੋਕਲ ਬਾਡੀਜ਼ ਨੂੰ ਦੇ ਚੁੱਕੇ ਆ, ਕਾਰਪੋਰੇਸ਼ਨ ਵਾਲਿਆਂ ਨੂੰ ਦੇ ਚੁੱਕੇ ਆ। ਉਹਦਾ ਅਲੱਗ ਬਜਟ ਹੈ, ਉਹ ਲੋਕਲ ਬਾਡੀਜ਼ ਗਵਰਨਮੈਂਟ ਨੂੰ ਕਹਿ ਦਿੱਤਾ ਗਿਆ, ਉਹ ਵੀ ਆਪਣੇ ਟੈਂਡਰ ਲਗਾਈ ਜਾਂਦੇ ਆ। ਜਿਸ ਤਰ੍ਹਾਂ ਕਿ ਅੱਜ ਹੀ ਪਤਾ ਲੱਗਿਆ ਅੰਮ੍ਰਿਤਸਰ 'ਚ 14 ਕਰੋੜ ਦੇ ਲੱਗ ਚੁੱਕੇ ਆ, ਹੋਰ ਲੱਗ ਰਹੇ ਆ। ਸੋ ਫੋਕਲ ਪੁਆਇੰਟ ਸਾਰੇ ਕਵਰ ਕਰ ਲਏ ਆ। ਕੁਝ ਕਾਰਪੋਰੇਸ਼ਨਾਂ ਦੇ ਅੰਦਰ ਜਿਹੜੇ ਆਉਂਦੇ ਆ, ਉਹ ਲੋਕਲ ਬਾਡੀਜ਼ ਵਾਲੇ ਕਰਨਗੇ ਔਰ ਜਿਹੜੇ ਪੀਐਸਆਈਸੀ ਦੇ ਅੰਡਰ ਆਉਂਦੇ ਆ, ਉਹ ਪੀਐਸਆਈਸੀ ਕਰੇਗਾ। ਇੱਕ ਮੈਂ ਅੱਜ ਅੰਮ੍ਰਿਤਸਰ ਆਇਆ ਸੀਗਾ, ਕਿਉਂਕਿ ਲੁਧਿਆਣੇ ਵੱਲੋਂ ਆਇਆ, ਤੇ ਅਸੀਂ ਸਾਰੇ ਉੱਥੇ ਜਿਹੜਾ ਤੁਹਾਡਾ ਨਿਊ ਫੋਕਲ ਪੁਆਇੰਟ ਜਿਹਨੂੰ ਕਹਿੰਦੇ ਆ ਵੱਲਾ ਵਿਲੇਜ, ਉੱਥੇ ਅਸੀਂ ਰੁਕੇ, ਉੱਥੇ ਅਸੀਂ ਗਏ। ਉੱਥੇ ਸਾਨੂੰ ਕੁਝ ਇਸ਼ੂ ਦਿਸੇ ਵੀ ਹੋਣ ਵਾਲੇ ਆ। ਉਹਦੇ ਵਿੱਚ ਅਸੀਂ ਐਨਐਚਏਆਈ ਵਾਲਿਆਂ ਨਾਲ ਵੀ ਗੱਲ ਕਰ ਰਹੇ ਹਾਂ। ਕੋਈ ਐਨਐਚਏਆਈ ਦੀ ਪ੍ਰੋਬਲਮ ਸੀ, ਕੁਝ ਸਾਡੀ ਪ੍ਰੋਬਲਮ ਸੀ, ਕੁਝ ਇੰਡਸਟਰੀ ਵਾਲਿਆਂ ਦੀ ਪ੍ਰੋਬਲਮ ਸੀ। ਅਸੀਂ ਉਹਦਾ ਰੈਜ਼ੋਲੂਸ਼ਨ ਕਰ ਰਹੇ ਹਾਂ। ਅਸੀਂ ਜਲਦੀ ਤੋਂ ਜਲਦੀ ਚਾਹਾਂਗੇ ਕਿ ਉਹ ਵੀ ਪੂਰਾ ਬਸ ਜੇ। ਕੁਝ ਸੁਰਭੀ ਮਲਕ ਜੀ ਜਿਹੜੇ ਸਾਡੇ ਡੀਆਈ ਹੈ, ਉਹਨਾਂ ਨੇ ਉੱਥੇ ਸਾਰਿਆਂ ਨੂੰ ਅਸ਼ੋਰ ਕੀਤਾ ਵੀ ਜਿੰਨੇ ਵੀ ਕੰਮ ਹੈਗੇ ਤੁਹਾਡੇ ਉੱਥੇ, ਕੋਈ ਝਾੜੀਆਂ ਸੀ, ਕੋਈ ਕੁਝ ਸੀ, ਅਗਲੇ 10-15 ਦਿਨਾਂ 'ਚ ਚਾਲੂ ਕਰਕੇ ਉਹਨੂੰ ਬਹੁਤ ਵਧੀਆ ਅਸੀਂ ਸ਼ਕਲ ਦੇ ਦਾਂਗੇ ਐਸ ਫੋਕਲ ਪੁਆਇੰਟ ਨੂੰ।